ਤੇ ਸਭ ਤੋਂ ਅੱਛਾ ਕਰੈਕਟਰ ਕਿਹਦਾ ਲੱਗਿਆ?
ਸਿੱਧੂ ਮੂਸੇ ਦਾ।
ਤੁਸੀਂ ਬਹੁਤ ਵੱਡੇ ਫੈਨ ਹੋ ਸਿੱਧੂ ਮੂਸੇਵਾਲੇ ਦੇ। ਉਹਨਾਂ ਦਾ ਕੋਈ ਫੇਵਰੇਟ ਗਾਣਾ ਦੱਸੋ।
ਡਾਲਰ ਡਾਲਰ ਵਾਂਗੂ ਨੀ।
ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ।
ਕਿਵੇਂ ਦੀ ਲੱਗੀ ਤੁਹਾਨੂੰ ਮੂਵੀ?
ਮੂਵੀ ਬਹੁਤ ਘੈਂਟ ਸੀਗੀ ਜੀ, ਬਹੁਤ ਚੰਗੀ ਮੂਵੀ।
ਕਿੰਨੇ ਸਟਾਰ ਦੇਣਾ ਚਾਹੋਗੇ 5 ਵਿੱਚੋਂ?
ਆ ਡਾਇਲੌਗ ਜੇ ਉਹਨਾਂ ਨੂੰ ਮਾਰੀ ਜਿਨ੍ਹਾਂ ਦੀਆਂ ਰਗਾਂ 'ਚ ਤੇਰਾ ਵੰਡਿਆ ਹੋਇਆ ਚਿੱਟਾ ਦੌੜਦਾ।
5 ਦੇ ਵੀ ਉੱਤੇ ਹੀ ਲੈ ਲਓ ਜੀ, 2-4 ਵਧੀਆ।
ਕਿਵੇਂ ਦੀ ਲੱਗੀ?
ਬਹੁਤ ਸਿਰਾ ਮੂਵੀ ਹੈ, ਬਹੁਤ ਸਿਰਾ ਕੰਟੈਕਟ ਹੈ। ਜਿਵੇਂ ਉਹਨੇ ਪੁਲਿਸ ਵਾਲਿਆਂ ਨੂੰ ਮਾਰਿਆ ਜੀ, ਜਿਹੜੇ ਅਫਸਰ ਗਲਤ ਕੰਮ ਕਰਦੇ ਨੇ ਉਹਨਾਂ ਦਾ ਬਦਲਾ ਲਿਆ ਉਹਨੇ। ਬਹੁਤ ਵਧੀਆ ਲੱਗੀ ਮੈਨੂੰ ਇਹ ਮੂਵੀ ਦੇਖ ਕੇ।
ਹੈਪੀ ਟੈਨਸ਼ਨ ਡੇ ਡੀਐਸਪੀ।
ਕੌਣ?
ਤੇਰਾ ਜੀਜਾ।
ਕਿੰਨੇ ਰਿਵਿਊ ਦੇਣੇ ਚਾਹੋਗੇ 5 ਵਿੱਚੋਂ?
ਮੈਂ 5 ਤੋਂ 5, 10 ਹੁੰਦੇ 10 ਦੇ ਦਿੰਦੇ।
अगर तूने मेरी बहन को छुआ ना, बीच में से फाड़ दूंगा तने।
ਉਹਨੇ ਬਾਕਸਿੰਗ ਕਰਕੇ ਚੈਂਪੀਅਨ ਬਣਨਾ ਸੀਗਾ। ਇਹ ਇੱਕ ਮੈਸੇਜ ਭੇਜਦੇ ਨੇ ਵੀ ਹਾਂ, ਬੰਦਾ ਮਿਹਨਤ ਕਰਕੇ ਚੈਂਪੀਅਨ ਵੀ ਬਣ ਸਕਦਾ ਜੀ।
चाचा, लोहे को लोहा ही काटता है, आज लोहा गर्म है।
ਤੇ ਕਿੰਨੇ ਸਟਾਰ ਦੇਣਾ ਚਾਹੋਗੇ ਤੁਸੀਂ?
ਮੈਂ ਇਹਦਾ 10 ਚੋਂ 12 ਸਟਾਰ ਦੇਣਾ ਚਾਹੂੰਗਾ ਜੀ।
ਓ ਵਾਹ ਜੀ ਵਾਹ।
ਇਹਦੇ ਨਾਲ ਇੱਕ ਜਸਟਿਸ, ਜੇ ਮੈਂ ਆਪਾਂ ਕਹਿ ਦਈਏ ਕਿ ਸਿੱਧੂ ਮੂਸੇਵਾਲੇ ਦੀ ਫੈਮਿਲੀ ਨੂੰ ਮਿਲੂਗਾ, ਮਿਲੂਗਾ ਜੀ। ਇਹ ਫਿਲਮ ਬਾਕੀ ਬਹੁਤ ਵਧੀਆ ਹੈ, ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਨਵਰੂਪ ਕੌਰ ਆਪ ਸਭ ਦਾ ਨਿੱਘਾ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਪੰਜਾਬੀ ਇੰਡਸਟਰੀ ਫਿਲਮਾਂ ਦੇ ਦੌਰ ਦੇ ਵਿੱਚ ਕਿੰਨੀ ਜ਼ਿਆਦਾ ਗਰੋ ਕਰ ਚੁੱਕੀ ਹੈ। ਉਸੇ ਦੇ ਤਹਿਤ ਅੱਜ ਅਸੀਂ ਪਟਿਆਲਾ ਦੇ ਓਮੈਕਸ ਮਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਡਾਕੂਆ ਦਾ ਮੁੰਡਾ 3 ਮੂਵੀ ਰਿਲੀਜ਼ ਹੋ ਚੁੱਕੀ ਹੈ। ਜੀ ਹਾਂ, ਤੁਸੀਂ ਦੇਖ ਹੀ ਸਕਦੇ ਹੋ ਪੋਸਟਰ ਮੇਰੇ ਪਿੱਛੇ। ਇਹ ਹੈ ਜੀ ਡਾਕੂਆ ਦਾ ਮੁੰਡਾ 3 ਮੂਵੀ ਦਾ ਪੋਸਟਰ, ਤੇ ਅੱਜ ਅਸੀਂ ਇਸੇ ਮੂਵੀ ਦਾ ਰਿਵਿਊ ਕਰਨ ਵਾਸਤੇ ਪਟਿਆਲੇ ਦੇ ਇਸ ਮਸ਼ਹੂਰ ਓਮੈਕਸ ਮਾਲ ਦੇ ਵਿੱਚ ਪਹੁੰਚੇ ਹਾਂ, ਤੇ ਆਓ ਤੁਹਾਨੂੰ ਦਰਸ਼ਕਾਂ ਦੇ ਨਾਲ ਗੱਲਬਾਤ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ ਓਮੈਕਸ ਮਾਲ ਪਹੁੰਚੇ ਹਾਂ ਡਾਕੂਆ ਦਾ ਮੁੰਡਾ 3 ਮੂਵੀ ਦੇ ਰਿਵਿਊ ਲੈਣ ਵਾਸਤੇ। ਸਾਡੇ ਨਾਲ ਇੱਕ ਨੌਜਵਾਨ ਮੌਜੂਦ ਹੈ, ਆਓ ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮਨਪ੍ਰੀਤ ਸਿੰਘ ਸਿੱਧੂ ਜੀ।
ਤੁਸੀਂ ਕਿੱਥੋਂ, ਪਟਿਆਲੇ ਤੋਂ ਹੀ?
ਆਹ ਲੇਲੇ ਵਾਲਾ ਪਿੰਡ ਹੈ ਮੇਰਾ, ਤਲਵੰਡੀ ਸਾਬੋ।
ਕਿਵੇਂ ਦੀ ਲੱਗੀ ਤੁਹਾਨੂੰ ਮੂਵੀ?
ਮੂਵੀ ਬਹੁਤ ਘੈਂਟ ਸੀਗੀ ਜੀ, ਬਹੁਤ ਚੰਗੀ ਮੂਵੀ।
ਕਿੰਨੇ ਸਟਾਰ ਦੇਣਾ ਚਾਹੋਗੇ 5 ਵਿੱਚੋਂ?
5 ਦੇ ਵੀ ਉੱਤੇ ਹੀ ਲੈ ਲਓ ਜੀ, 2-4 ਵਧੀਆ ਸੀ।
ਤੁਸੀਂ ਦੇਖ ਹੀ ਸਕਦੇ ਹੋ।
ਪੂਰੀ ਬੈਸਟ ਸੀਗੀ, ਵਧੀਆ ਐਕਟਿੰਗ ਸੀ ਸਾਰੀ, ਓਕੇ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਡਾਕੂਆ ਦਾ ਮੁੰਡਾ 3 ਮੂਵੀ ਦੇਖ ਕੇ ਆਏ ਹੋ?
ਹਾਂਜੀ, ਬਹੁਤ ਅੱਛੀ।
ਕਿਵੇਂ ਦੀ ਲੱਗੀ?
ਬਹੁਤ ਅੱਛੀ ਮੂਵੀ ਹੈ ਜੀ, ਬਹੁਤ ਅੱਛੀ ਪਿਕਚਰਾਈਜ਼ ਕੀਤੀ ਹੋਈ।
ਕਿੰਨੇ ਰਿਵਿਊ ਦੇਣੇ ਚਾਹੋਗੇ 5 ਵਿੱਚੋਂ?
ਮੈਂ 5 ਤੋਂ 5, 10 ਹੁੰਦੇ 10 ਦੇ ਦਿੰਦੇ।
ਓਕੇ, ਤੁਸੀਂ ਦੇਖ ਸਕਦੇ ਹੋ ਕਿੰਨੇ ਖੁਸ਼ ਨੇ ਲੋਕੀ ਇਹ ਮੂਵੀ ਨੂੰ ਦੇਖ ਕੇ। Thank you so much ਜੀ, thank you, thank you. ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਕਮਲ।
ਤੁਸੀਂ ਕਿੱਥੋਂ ਆਏ ਹੋ?
ਪਟਿਆਲੇ ਤੋਂ ਹੀ ਹਾਂ।
ਤੁਸੀਂ ਕਿਹੜੀ ਮੂਵੀ ਦੇਖੀ ਹੋਣੀ?
Dakuan Da Munda.
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮੂਵੀ ਹੈ।
ਕਿੰਨੇ ਸਟਾਰ ਦੇਣਾ ਚਾਹੋਗੇ 5 ਦੇ ਵਿੱਚੋਂ?
5 ਦੇ ਵਿੱਚੋਂ 5।
5।
ਤੁਸੀਂ ਦੇਖ ਸਕਦੇ ਹੋ ਕਿੰਨੀ ਆਡੀਅੰਸ ਸਾਡੀ ਖੁਸ਼ ਹੈ ਮੂਵੀ ਦੇਖ ਕੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਮੇਰਾ ਨਾਮ ਤੁਸ਼ਾਰ ਰਹੇਜਾ ਜੀ।
ਤੁਸੀਂ ਕਿੱਥੋਂ?
ਪਟਿਆਲੇ ਤੋਂ ਜੀ।
ਠੀਕ ਹੈ, ਤੁਸੀਂ ਕਿਹੜੀ ਮੂਵੀ ਦੇਖ ਕੇ ਆਏ ਹੋ?
ਮੈਂ ਡਾਕੂਆ ਦਾ ਮੁੰਡਾ ਜੀ।
ਕਿਵੇਂ ਦੀ ਲੱਗੀ?
ਬਹੁਤ ਸਿਰਾ ਮੂਵੀ ਹੈ, ਬਹੁਤ ਸਿਰਾ ਕੰਟੈਂਟ ਹੈ। ਜਿਵੇਂ ਉਹਨੇ ਪੁਲਿਸ ਵਾਲਿਆਂ ਨੂੰ ਮਾਰਿਆ ਜੀ, ਜਿਹੜੇ ਅਫਸਰ ਗਲਤ ਕੰਮ ਕਰਦੇ ਨੇ ਉਹਨਾਂ ਦਾ ਬਦਲਾ ਲਿਆ ਉਹਨੇ।
ਜੀ
ਬਹੁਤ ਵਧੀਆ ਲੱਗੀ ਮੈਨੂੰ ਇਹ ਮੂਵੀ ਦੇਖ ਕੇ। ਇਹ ਇੱਕ ਜਨਰੇਸ਼ਨ ਵਾਸਤੇ ਮੋਟੀਵੇਸ਼ਨ ਮੂਵੀ ਵੀ ਹੈ ਵੀ ਆ ਮਾੜੇ ਕੰਮ ਛੱਡੋ ਤੇ ਵਧੀਆ ਕੰਮ ਲੱਗੋ।
ਜੀ
ਜਿਵੇਂ ਉਹਨੇ ਬਾਕਸਿੰਗ ਕਰਕੇ ਚੈਂਪੀਅਨ ਬਣਨਾ ਸੀਗਾ, ਇਹ ਇੱਕ ਮੈਸੇਜ ਭੇਜਦੇ ਨੇ ਵੀ ਹਾਂ ਬੰਦਾ ਮਿਹਨਤ ਕਰਕੇ ਚੈਂਪੀਅਨ ਵੀ ਬਣ ਸਕਦਾ ਜੀ।
ਜੀ। ਤੇ ਕਿੰਨੇ ਸਟਾਰ ਦੇਣਾ ਚਾਹੋਗੇ ਤੁਸੀਂ?
ਮੈਂ ਇਹਦਾ 10 ਚੋਂ 12 ਸਟਾਰ ਦੇਣਾ ਚਾਹੂੰਗਾ ਜੀ।
ਓ ਵਾਹ ਜੀ ਵਾਹ, 10 ਚੋਂ 12 ਸਟਾਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ?
ਹੈਤਵੀ ਗਰਗ।
ਤੁਸੀਂ ਕਿੱਥੋਂ ਆਏ ਹੋ?
ਬਰਨਾਲਾ।
ਬਰਨਾਲੇ ਤੋਂ। ਤੇ ਕਿਹੜੀ ਮੂਵੀ ਦੇਖ ਕੇ ਹਟੇ ਹੋ ਤੁਸੀਂ ਹੁਣੇ?
ਸਿੰਘ ਮੁੰਡਾ, ਡਾਕੂ ਵਾਲਾ ਮੁੰਡਾ।
ਡਾਕੂਆਂ ਦਾ ਮੁੰਡਾ। ਤੇ ਕਿਵੇਂ ਦੀ ਲੱਗੀ ਤੁਹਾਨੂੰ ਮੂਵੀ?
ਵਧੀਆ।
ਤੇ ਸਭ ਤੋਂ ਅੱਛਾ ਕਰੈਕਟਰ ਕਿਹਦਾ ਲੱਗਿਆ?
ਸਿੱਧੂ ਮੂਸੇ ਦਾ।
ਤੁਸੀਂ ਬਹੁਤ ਵੱਡੇ ਫੈਨ ਹੋ ਸਿੱਧੂ ਮੂਸੇਵਾਲੇ ਦੇ। ਉਹਨਾਂ ਦਾ ਕੋਈ ਫੇਵਰੇਟ ਗਾਣਾ ਦੱਸੋ। ਜਾਂ ਓਏ ਹੋਏ, ਤੇ ਦੋ ਕੁ ਲਾਈਨਾਂ ਵੀ ਸੁਣਾ ਦਿਓ ਫਿਰ ਉਹਦੀਆਂ।
ਡਾਲਰ ਡਾਲਰ ਵਾਂਗੂ ਨੀ। ਡਾਲਰਾਂ ਵਾਂਗੂ ਨੀ ਨਾਮ ਚਲਾ ਸਕਦਾ।
ਵਾਹ ਜੀ ਵਾਹ। ਤੁਸੀਂ ਸਤਿ ਸ਼੍ਰੀ ਅਕਾਲ ਮੈਮ, ਤੁਸੀਂ ਇਹਨਾਂ ਦੇ ਮਦਰ?
ਮਦਰ।
ਜੀ, ਤੁਹਾਨੂੰ ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ, ਫਰਸਟ ਸੀਨ ਤੋਂ ਲੈ ਕੇ ਲਾਸਟ ਸੀਨ ਤੱਕ ਅਲਟੀਮੇਟ।
ਵਾਓ, ਕਿਹੜਾ ਐਸਾ ਪਾਰਟ ਸੀ ਜਿਹੜਾ ਤੁਹਾਨੂੰ ਬੜਾ ਅਟਰੈਕਟ ਕੀਤਾ ਮੂਵੀ ਦੇ ਵਿੱਚ?
ਜਦੋਂ ਉਸਨੇ, ਮਤਲਬ ਕਿਆ ਨਾਮ ਸੀ ਉਸਦਾ, ਰੀ ਨਾ ਜੱਸੀ, ਜੋ ਜੱਸੀ ਨੇ ਉਸਦੇ ਲਈ ਕੀਤਾ ਸੀ।
ਮੇਨ ਜਦੋਂ
ਓਕੇ, ਕੰਟੈਂਟ ਕਿਵੇਂ ਲੱਗਿਆ ਤੁਹਾਨੂੰ ਮੂਵੀ ਦਾ?
ਬਹੁਤ ਜ਼ਿਆਦਾ ਬੈਸਟ, ਬਹੁਤ ਅੱਛਾ।
ਕਿੰਨੇ ਸਟਾਰ ਦੇਣਾ ਚਾਹੋਗੇ 5 ਵਿੱਚੋਂ?
5।
5 5।
5 ਚੋਂ 5।
ਹਾਂਜੀ, ਅਸਲ ਦੇ ਵਿੱਚ ਜਿਹੜੀ ਇਹ ਮੂਵੀ ਸਿੱਧੂ ਮੂਸੇਵਾਲੇ ਤੇ ਉਹਦੀ ਫੈਮਿਲੀ ਨੂੰ ਡੈਡੀਕੇਟ ਕੀਤੀ ਗਈ, ਲਾਸਟ ਮੈਂ ਜੋ ਦੇਖਿਆ ਵੀ ਲਿਖ ਕੇ, ਉਹ ਸਾਨੂੰ ਵਧੀਆ ਪਲੱਸ ਪੁਆਇੰਟ ਇੱਕ ਤਾਂ ਇਹ ਸੀ, ਤੇ ਜਿਹੜਾ ਸਿੱਧੂ ਮੂਸੇਵਾਲੇ ਦਾ ਗਾਣਾ ਵਿੱਚ ਕੀਤਾ ਰਿਕਾਰਡ, ਠੀਕ ਹੈ ਜੀ, ਉਹਨੇ ਫਿਲਮ 'ਚ ਜਾਨ ਹੋਰ ਪਾਤੀ।
ਜੀ ਜੀ ਜੀ, ਕੀ ਬਾਤ ਹੈ, ਕੀ ਬਾਤ।
ਹਾਂਜੀ, ਫਿਲਮ 5 ਚੋਂ 5 ਹੈ ਜੀ, ਬਹੁਤ ਵਧੀਆ ਫਿਲਮ ਹੈ, ਸਾਰੇ ਜਾਣਿਆਂ ਨੂੰ ਦੇਖਣੀ ਚਾਹੀਦੀ ਹੈ।
ਓ
ਇਹਦੇ ਨਾਲ ਇੱਕ ਜਸਟਿਸ ਜੇ ਮੈਂ ਆਪਾਂ ਕਹਿ ਦਈਏ ਕਿ ਸਿੱਧੂ ਮੂਸੇਵਾਲੇ ਦੀ ਫੈਮਿਲੀ ਨੂੰ ਮਿਲੂਗਾ, ਮਿਲੂਗਾ ਜੀ ਇਹ ਫਿਲਮ।
ਜਸਟਿਸ ਮਿਲੇ ਜੀ।
ਬਾਕੀ ਬਹੁਤ ਵਧੀਆ ਹੈ, ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ।
Thank you so much, thank you so much. ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਨਹੀਂ ਨਹੀਂ, thank you, ਬਹੁਤ ਅੱਛੀ ਫਿਲਮ ਹੈ ਜੀ।
ਓ thank you, thank you, thank you. So ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਿੰਨੇ ਸਾਰੇ ਦਰਸ਼ਕਾਂ ਦੇ ਨਾਲ ਇਸ ਮੂਵੀ ਦੇ ਰਿਵਿਊ ਬਾਰੇ ਗੱਲ ਕੀਤੀ ਹੈ ਤੇ ਇਸ ਮੂਵੀ ਨੂੰ ਲੈ ਕੇ ਬਹੁਤ ਸਾਰੇ ਦਰਸ਼ਕਾਂ ਨੇ ਸਾਨੂੰ ਇਹੀ ਕਿਹਾ ਕਿ ਇਹ ਮੂਵੀ ਦੇ ਥਰੂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਤੇ ਸਿੱਧੂ ਮੂਸੇਵਾਲੇ ਨੂੰ ਜ਼ਰੂਰ ਜਸਟਿਸ ਮਿਲਣ ਦੀ ਉਮੀਦ ਹੈ। ਛੋਟੇ ਤੋਂ ਛੋਟੇ ਤੇ ਹਰ ਇੱਕ ਏਜ ਗਰੁੱਪ ਵਾਲੇ ਨੇ ਇਸ ਮੂਵੀ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ ਤੇ 5 ਦੇ ਵਿੱਚੋਂ ਮੈਂ ਕਹਿੰਦੀ 12, 5 ਦੇ ਵਿੱਚੋਂ 10, 15, ਪਤਾ ਨਹੀਂ ਕਿੰਨੇ ਕਿੰਨੇ ਰਿਵਿਊ ਲੋਕਾਂ ਨੇ ਕਿੰਨੇ ਕਿੰਨੇ ਸਟਾਰ ਦਿੱਤੇ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਬਹੁਤ ਕੀਮਤੀ ਸਮੇਂ ਦੇ ਵਿੱਚੋਂ ਥੋੜਾ ਟਾਈਮ ਕੱਢ ਕੇ Dakuan Da Munda 3 ਮੂਵੀ ਨੂੰ ਜ਼ਰੂਰ ਵੇਖਿਓ, ਕਿਉਂਕਿ ਲੋਕਾਂ ਨੂੰ ਬੇਹੱਦ ਇਸ ਮੂਵੀ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਮੂਵੀ ਇਹ ਪਸੰਦ ਆਈ ਹੈ। ਐਂਡ ਦੇ ਵਿੱਚ ਅਸੀਂ ਤੁਹਾਨੂੰ ਇਹੀ ਕਹਿਣਾ ਚਾਹਾਂਗੇ ਕਿ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਥੋੜਾ ਜਿਹਾ ਸਮਾਂ ਕੱਢ ਕੇ ਤੁਸੀਂ ਵੀ ਇਸ ਮੂਵੀ ਨੂੰ ਦੇਖਣ ਆਓ, ਆਪਣੇ ਪਰਿਵਾਰ, ਬੱਚਿਆਂ, ਫਰੈਂਡਸ ਦੇ ਨਾਲ ਇਸ ਮੂਵੀ ਨੂੰ ਜ਼ਰੂਰ ਆਪਣੇ ਨੇੜਲੇ ਮਾਲਸ ਦੇ ਵਿੱਚ ਦੇਖਣ ਆਓ। ਧੰਨਵਾਦ। ਵੀਡੀਓ ਪਰਸਨ ਜੌਨਸਨ ਸੰਗਰ ਦੇ ਨਾਲ ਮੈਂ ਯਾਨੀ ਨਵਰੂਪ ਕੌਰ, ਓਮੈਕਸ ਮਾਲ, ਪਟਿਆਲਾ।